ਸਤਿਕਾਰ ਸਹਿਤ ਬੇਨਤੀ ਕਰਦੇ ਹਾਂ ਜੀ, ਸ੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਕੁਝ ਦਿਨ ਪਹਿਲਾਂ ਜੋ ਜੰਗ ਦੇ ਵੀ ਹਾਲਾਤ ਬਣੇ ਨਾ, ਤਪਸਥਾਨ ਵੱਲੋਂ ਤੇ ਬਾਬਾ ਜੀ ਵੱਲੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਗਈ, ਸੱਚੇ ਪਾਤਸ਼ਾਹ ਸਾਰੇ ਸੰਸਾਰ ਤੇ ਕਿਰਪਾ ਬਣਾ ਕੇ ਰੱਖਣੀ, ਕਿਉਂਕਿ ਸਿੱਖ ਤਾਂ ਰੋਜ਼ ਹੀ ਅਰਦਾਸ ਕਰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਦਾ ਗੁਰਮਤਿ ਸਮਾਗਮ ਵੀ ਕਿਉਂਕਿ ਸਾਰੇ ਹੀ ਸੰਸਾਰ ਤੇ ਸ਼ਾਂਤੀ ਸੱਚੇ ਪਾਤਸ਼ਾਹ ਬਣਾ ਕੇ ਰੱਖਣੀ। ਤੇ ਪਹਿਲਾਂ ਵੀ ਇਤਿਹਾਸ ਆਪਾਂ ਸਰਵਣ ਕੀਤਾ ਭਾਈ ਜੱਲਣ ਜੀ ਦਾ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ, ਕਹਿੰਦੇ ਜੇ ਕਿਸੇ ਨੂੰ ਗੁੜ ਨਹੀਂ ਨਾ ਦੇ ਸਕਦੇ, ਗੁੜ ਵਰਗੀ ਮਿੱਠੀ ਬੋਲੀ ਬੋਲ ਲਿਆ ਕਰੋ। ਫਿਰ ਮਹਾਂਪੁਰਖਾਂ ਦੇ ਪ੍ਰਵਚਨ ਸਰਵਣ ਕਰਨਾ ਜੀ। ਕਹਿੰਦੇ ਜੇ ਕਿਸੇ ਨੂੰ ਗੁੜ ਨਹੀਂ ਦੇ ਸਕਦੇ, ਗੁੜ ਵਰਗੀ ਮਿੱਠੀ ਬੋਲੀ ਬੋਲ ਲਿਆ ਕਰੋ, ਤੁਹਾਡਾ ਵੀ ਜੀਵਨ ਸਫਲ ਹੋ ਜਾਣਾ। ਇਹ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਆਪਾਂ ਸਰਵਣ ਕਰਨ ਆਉਣੇ ਆ ਜੀ, ਇਹ ਕਿਤਾਬਾਂ ਚੋਂ ਨਹੀਂ ਲੱਭਦੇ। ਤੇ ਮਹਾਂਪੁਰਖਾਂ ਦੇ ਸਾਰ ਵਚਨ ਹੁੰਦੇ ਆ, ਜਿਹੜਾ ਜ਼ਿੰਦਗੀ ਬਦਲ ਜਾਂਦਾ, ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਹੈ, ਜੀਵਨ ਬਦਲ ਜਾਂਦਾ। ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਇਹੀ ਕਰਦੇ ਹਾਂ, ਸੱਚੇ ਪਾਤਸ਼ਾਹ ਸਾਰੇ ਹੀ ਸੰਸਾਰ ਤੇ ਕਿਰਪਾ ਬਣਾ ਕੇ ਰੱਖਣੀ, ਸਾਰੇ ਸੰਸਾਰ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ। ਸਤਿਕਾਰਯੋਗ ਬਾਬਾ ਜੀ ਵੱਲੋਂ ਇਹ ਗੁਰਮਤਿ ਸਮਾਗਮ ਕਿਤੇ ਸਾਡਾ ਵੀ ਜੀਵਨ ਸਫਲ ਹੋ ਜਾਵੇ। ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਕਿਉਂਕਿ ਜਦੋਂ ਵੀ ਸਤਿਗੁਰ ਦੇ ਅਸੀਂ ਦਰਸ਼ਨ ਦੀਦਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕਰਨ ਆਉਂਦੇ ਹਾਂ ਨਾ, ਤੇ ਆਪਣਾ ਆਪ ਸਤਿਗੁਰ ਦੇ ਚਰਨਾਂ 'ਚ ਰੱਖ ਕੇ ਕਿਹਾ ਕਰੋ, ਸੱਚੇ ਪਾਤਸ਼ਾਹ ਤੁਹਾਡੇ ਤੋਂ ਬਿਨਾਂ ਕੋਈ ਸਹਾਰਾ ਨਹੀਂ। ਅਸੀਂ ਸੰਸਾਰ ਦੇ ਸਹਾਰੇ ਲੱਭਦੇ ਹਾਂ, ਆਪਣਿਆਂ ਦੇ ਲੱਭਦੇ ਹਾਂ, ਮਿਲਣਾ ਕੱਖ ਨਹੀਂ। 84 ਸਾਡੇ ਸਾਹਮਣੇ ਆ। ਅਗਰ ਕਿਤੇ ਸਤਿਗੁਰ ਦੀ ਕਿਰਪਾ ਹੋ ਜਾਏ, ਸਾਡਾ ਜੀਵਨ ਸਫਲ ਹੋ ਜਾਣਾ ਜੀ। ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ ਜੀ। ਇਹ ਬਾਬਾ ਜੀ ਵੱਲੋਂ ਵਿਸ਼ੇਸ਼ ਉਪਰਾਲਾ ਹੁੰਦਾ, ਕਿਤੇ ਸਾਡਾ ਵੀ ਮਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰ ਦੇ ਨਾਲ ਜੁੜ ਜਾਏ। ਅਸੀਂ ਤੁਰੇ ਤਾਂ ਫਿਰਦੇ ਹਾਂ, ਹਰ ਦਰ ਤੇ ਮੱਥਾ ਟੇਕਦੇ ਹਾਂ, ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਇੱਕ ਦਰ ਤੋਂ ਮੱਥਾ ਚੱਕਿਆ, ਦੂਜੇ ਤੇ ਰੱਖ ਦਿੱਤਾ, ਉਹ ਦਰ ਨਹੀਂ ਰਹਿੰਦਾ, ਫਿਰ ਦਰ ਦਰ ਹੋ ਜਾਂਦਾ। ਜਿਹੜਾ ਦਰ ਦਰ ਦੇ ਚਲਾ ਜਾਂਦਾ, ਉਹਦਾ ਕੋਈ ਸਹਾਰਾ ਨਹੀਂ ਹੁੰਦਾ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਬਣਾ ਕੇ ਰੱਖਣੀ। ਇਸੇ ਤਰ੍ਹਾਂ ਮਨ ਸਾਡਾ ਸੇਵਾ ਸਿਮਰਨ ਸਤਸੰਗ ਦੇ ਵਿੱਚ ਜੁੜਿਆ ਰਵੇ। ਬਾਬਾ ਜੀ ਦੀ ਚੜ੍ਹਦੀ ਕਲਾ ਲਈ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ। ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ ਜੀ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।